ਮੇਨਲੀ 2.5 ਸਾਲ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਕੰਮ ਕੀਤਾ ਪਿਛਲੇ 2.5 ਸਾਲ ਦੇ ਵਿੱਚ ਡਰੱਗ ਦੇ ਖਿਲਾਫ ਉਹ ਮੈਂ ਪਹਿਲਾਂ ਦੱਸਣਾ ਚਾਹਾਂਗਾ ਸੋ ਸਭ ਤੋਂ ਪਹਿਲਾਂ ਟੋਟਲ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਇਸ ਸਮੇਂ ਦੇ ਦੌਰਾਨ ਉਹ 29000 152 ਐਫ ਆਈ ਆਰ ਦਰਜ ਹੋਈਆਂ ਜਿਦੇ ਵਿੱਚ 39840 ਜਿਹੜੇ ਦੋਸ਼ੀ ਆ ਫੜੇ ਗਏ ਇਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਆਪਣਾ ਕਮਰਸ਼ੀਅਲ ਕੁਆਂਟੀਟੀ ਤੇ ਹੁੰਦਾ ਹੈ ਸੋ 3581 ਐਫ ਆਈ ਆਰ ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ ਜਿਦੇ ਵਿੱਚ 5856 ਜਿਹੜੇ ਵੱਡੇ ਸਮਗਲਰ ਆ 5856 ਵੱਡੇ ਸਮਗਲਰ ਨੂੰ ਗ੍ਰਿਫਤਾਰ ਕੀਤਾ ਗਿਆ ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25571 ਐਫਆਈਆਰ ਦਰਜ ਕੀਤੀਆਂ ਜ਼ਿਲ੍ਹਾ ਵਾਈਜ਼ ਜੇਦੋਂ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਐਫਆਈਆਰ ਜਿਹੜੀਆਂ ਹੋਈਆਂ ਉਹ ਪਟਿਆਲੇ ਦੇ ਵਿੱਚ 1658 ਐਫਆਈਆਰ ਦਰਜ ਹੋਈਆਂ ਸੀਪੀ ਲੁਧਿਆਣਾ ਦੇ ਵਿੱਚ 1585 ਐਫਆਈਆਰ ਦਰਜ ਹੋਈਆਂ ਬਟਿੰਡਾ ਦੇ ਵਿੱਚ 1575 ਐਫਆਈਆਰ ਦਰਜ ਹੋਈਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਸਭ ਤੋਂ ਵੱਧ ਐਸਟੀਐਫ ਦਾ ਜਿਹੜਾ ਪੁਲਿਸ ਸਟੇਸ਼ਨ ਆ 322 ਐਫਆਈਆਰ ਉੱਥੇ ਦਰਜ ਹੋਈਆਂ ਅਮ੍ਰਿਤਸਰ ਰੂਰਲ ਦੇ ਵਿੱਚ 295 ਐਫਆਈਆਰ ਦਰਜ ਹੋਈਆਂ ਹੁਸ਼ਿਆਰਪੁਰ ਦੇ ਵਿੱਚ 280 ਐਫਆਈਆਰ ਦਰਜ ਹੋਈਆਂ ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1454 ਐਫਆਈਆਰ ਸੀਪੀ ਲੁਧਿਆਣਾ ਦੇ ਅੰਦਰ 1443 ਪਟਿਆਲਾ ਦੇ ਵਿੱਚ ਤੇ 1437 ਐਫਆਈਆਰ ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ ਜਿਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ 2457 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ 11 1,115,665 ਕਿਲੋ ਦੀ ਪੌਪੀ ਹਸਕ ਦੀ ਰਿਕਵਰੀ ਹੋਈ ਹੈ 954 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 51 ਕਿਲੋ ਆਈਸ ਡਰੱਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ ਟੈਬਲੇਟਸ ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63726 ਜਿਹੜੇ ਯੂਨਿਟਸ ਆ ਉਹ ਮੈਡੀਕਲ ਡਰੱਗਸ ਦੇ ਰਿਕਵਰ ਕੀਤੇ ਗਏ ਡਰਗ ਮਨੀ ਟੋਟਲ 30 ਕਰੋੜ 83 ਲੱਖ 70090 ਜਿਹੜੇ ਰੁਪਏ ਆ ਡਰਗ ਮਨੀ ਰਿਕਵਰ ਹੋਈ ਹੈ ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਪੀਐਨਡੀਪੀਐਸ ਐਕਟ ਦੇ ਜਿਹੜੇ ਪੀਓ ਆ ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮਹਿੰਮ ਚਲਾਈ ਸੀ ਸੋ 2378 ਜਿਹੜੇ ਐਨਡੀਪੀਐਸ ਐਕਟ ਦੇ ਪੀਓਜ਼ ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ 502 ਜਿਹੜੇ ਬੇਲ ਜੰਪਰ ਆ ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ 502 ਬੇਲ ਜੰਪਰ ਅਰੈਸਟ ਕੀਤੇ ਆ 56 ਪੈਰੋਲ ਜੰਪਰ ਅਰੈਸਟ ਕੀਤੇ ਆ ਸੋ ਇਹਦੇ ਨਾਲ ਨਾਲ ਡਰੱਗਜ਼ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਹੈ ਕਿ ਜਿਹੜੀਆਂ ਡਰੱਗਜ਼ ਆਲਰੇਡੀ ਫੜੀਆਂ ਨੇ ਮਾਲਖਾਨੇ ਦੇ ਵਿੱਚ ਹੈਗੀਆਂ ਨੇ ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰਾਮ ਹੈਰੋਇਨ ਦਾ ਡਿਸਪੋਜ਼ਲ ਹੋਇਆ ਹੈ 3546 ਕਿਲੋਗ੍ਰਾਮ ਜਿਹੜੀ ਓਪੀਅਮ ਆ ਫੋਰ ਡਿਸਪੋਜ਼ ਆਫ ਕੀਤੀ ਹੈ 181207 ਕਿਲੋ ਪੋਪੀ ਹਸਕ ਦਾ ਡਿਸਪੋਜ਼ਲ ਹੋਇਆ ਤੇ 175000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ ਕਮਰਸ਼ੀਅਲ ਕੰਟਰੀ ਦੇ ਵਿੱਚ ਇਨਵੋਲਡ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਚਰ ਦੇ ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94962 ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਕੀਤੀ ਗਈ ਹੈ ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ ਤੋਂ 27299 ਅਵੇਅਰਨੈਸ ਜਿਹੜੇ ਕੈਂਪਸ ਜਿਹੜੇ ਸੈਮੀਨਾਰ ਦਾ ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਿਹਾ ਸੀ ਕਿ 64 ਐਂਡ ਪੀਏ ਸੈਕਟ ਦੇ ਤਹਿਤ ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਹੈ ਜੇ ਉਹ ਕਨਫੈਸ਼ਨ ਕਰਦਾ ਹੈ ਤੋਂ ਨੂੰ ਪ੍ਰੋਸੀਕਿਊਸ਼ਨ ਤੋਂ ਨਜਾਤ ਮਿਲਦੀ ਆ। ਸੋ 245 ਇਹ ਜੇ ਕੇਸ ਆ ਜਿਹਦੇ ਵਿੱਚ ਆਪਾਂ 64 A ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਆ ਜਿਹਦੇ ਵਿੱਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਸ ਪਰ ਪ੍ਰोसीजर ਮਾਫੀ ਦਵਾਈ ਗਈ ਆ। ਇਸੇ ਤਰ੍ਹਾਂ ਇਹ ਜਿਹੜਾ ਸੀਗਾ ਇਹ ਡਰੱਗ ਦੇ ਉੱਤੇ ਸੀਗਾ ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਜਿੱਦਾਂ ਆਪਾਂ ਨੂੰ ਪਤਾ ਹੈ April 2022 ਦੇ ਵਿੱਚ ਸਪੈਸ਼ਲ ਜਿਹੜੀ ਆ ਐਂਟੀ ਗੈਂਗਸਟਰ ਟਾਸਕ ਫੋਰਸ ਆ ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ਏਡੀਜੀਪੀ ਰੈਂਕ ਦੇ ਅਫਸਰ ਦੇ ਥੱਲੇ ਹੁਣ ਤੱਕ ਏਜੀਟੀਐਫ ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮਨਲਸ ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮਨਲਸ ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਿਮਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਾਬਿਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਨ੍ਹਾਂ ਦਾ ਹੋਇਆ ਤਾਂ 12 ਜਿਹੜੇ ਕ੍ਰਾਈਮਨਰਸ ਹਨ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ 6 ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਦੇ ਮੋਡਿਊਲਸ ਬਸ ਕੀਤੇ ਗਏ ਆ ਜਿਦੇ ਵਿੱਚੋਂ 100 ਏਜੀਟੀਐਫ ਨੇ ਕੀਤੇ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ 1337 ਵੈਪਨ ਰਿਕਵਰ ਕੀਤੇ ਗਏ ਆ ਟੋਟਲ ਜਿਦੇ ਵਿੱਚੋਂ 256 ਏਜੀਟੀਐਫ ਨੇ ਕੀਤੇ ਆ 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਆ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਔਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ 272 ਜਿਹੜੇ ਟੈਰਰਿਸਟਾਂ ਨੂੰ ਗ੍ਰਿਫਤਾਰ ਕੀਤਾ ਗਿਆ 34 ਰਾਈਫਲਸ 303 ਜਿਹੜੇ ਰਿਵੋਲਵਰਸ ਆ ਪਬਲਿਕ ਪਿਸਟਲਸ ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ ਅੱਠ ਡੈਟੋਨੇਟਰ ਰਿਕਵਰ ਹੋਏ ਆ ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ ਜਿਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ ਔਰ ਇਹਨਾਂ ਦੇ ਥਰੂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ ਹੋਰ ਜਿਹੜਾ ਕੰਮ ਕੀਤਾ ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚਾਇਆ ਸੀ ਬਹੁਤ ਸਾਰੇ ਹਾਰਡ ਕੋਰ ਕ੍ਰਾਈਮਨਲਸ ਮੋਬਾਈਲ ਯੂਜ਼ ਕਰਦੇ ਆ ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਹੈ ਜਿਹੜਾ ਇੰਟਰਨਲ ਸਕਿਉਰਿਟੀ ਵਿੰਗ ਹੈ ਉਹਨਾਂ ਨੇ ਹੁਣ ਤੱਕ 1663 IMEI ਨੰਬਰ ਆ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਾਈਮਨਲ ਯੂਜ਼ ਨਾ ਕਰ ਸਕਣ ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰ ਦਾ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਜਿਹੜੇ ਕਿਸੇ ਨਾ ਕਿਸੇ ਕ੍ਰਾਈਮਨਲ ਐਕਟੀਵਿਟੀ ਦੇ ਐਕਟੀਵਿਟੀ ਦੇ ਨਾਲ ਲਿੰਕ ਜਾਂ ਉਹਦੇ ਵਿੱਚ ਪਾਏ ਗਏ ਔਰ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਇਸੇ ਤਰ੍ਹਾਂ ਜਿਹੜਾ ਹੈ ਪਿਛਲੇ 8 ਮਹੀਨੇ ਸੀਗੇ ਆਪਣੇ ਜਨਵਰੀ ਤੋਂ ਲੈ ਕੇ ਤੇ ਅਗਸਟ ਐਂਡ ਤੱਕ ਉਹਦੇ ਵਿੱਚ ਵੀ ਡਰੱਗ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ ਉਹਦਾ ਵੀ ਇੱਕ ਵਾਰੀ ਮੈਂ ਬਿਉਹਰਾ ਦੱਸਣਾ ਚਾਹੂੰਗਾ ਕਿ ਇਸ ਸਮੇਂ ਦੇ ਦੌਰਾਨ 6439 ਐਫਆਈਆਰ ਦਰਜ ਕੀਤੀਆਂ ਗਈਆਂ ਜਿਦੇ ਵਿੱਚ 8799 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਇਹਦੇ ਵਿੱਚੋਂ 825 ਜਿਹੜੀਆਂ ਐਫਆਈਆਰ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੈ ਔਰ 1311 ਵੱਡੇ ਸਮਗਦਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਇਹਨਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰam ਹੈਰੋਇਨ ਦੀ ਰਿਕਵਰੀ ਹੋਈ ਹੈ 796 ਕਿਲੋਗ੍ਰam OPM ਦੀ ਰਿਕਵਰੀ ਹੋਈ ਹੈ 32437 ਕਿਲੋਗ੍ਰam ਪੋਪੀ ਹਸਕੀ ਦੀ ਰਿਕਵਰੀ ਹੋਈ ਹੈ 786 ਕਿਲੋਗ੍ਰam ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 18 ਕਿਲੋਗ੍ਰam ਆਈਸ ਡਰਗ 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ ਟੈਬਲੇਟਸ ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ ਉਹ ਕਨਫਿਸਕੇਟ ਕੀਤਾ ਗਿਆ ਹੈ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92 ਹਜ਼ਾਰ ਰੁਪਏ ਦੀ ਡਰੱਗ ਮਲੀ ਰਿਕਵਰ ਕੀਤੀ ਗਈ ਹੈ 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਏ ਸਖਤ ਗ੍ਰਿਫਤਾਰ ਕੀਤੇ ਗਏ 234 ਬੇਲ ਜੰਪਰ 23 ਪੈਰੋਲ ਜੰਪਰ ਜਿਹੜੇ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸਡ ਹੈ ਸੋ ਇਹ 6 ਮਹੀਨਿਆਂ ਦੇ ਦੌਰਾਨ ਵੀ 1102 ਕਿਲੋਗ੍ਰਾਮ ਹੈਰੋਇਨ 432 ਕਿਲੋਗ੍ਰਾਮ ਓਪੀਐਮ 3750 ਕਿਲੋਗ੍ਰਾਮ ਪੌਪੀ ਹਸਕ ਜਿਹੜੀ ਆ ਉਹਨੂੰ ਡਿਸਟਰੋਏ ਕੀਤਾ ਗਿਆ ਐ ਐਸ ਪਰ ਪ੍ਰੋਸੀਜਰ ਜਿਹੜਾ ਔਰ 287 ਕੇਸ ਜਿਹੜੇ ਨੇ ਜਿਦੇ ਵਿੱਚ ਸਮਗਲਰਸ ਦੀ ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਸਮੇਂ ਦੌਰਾਨ ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚੋਂ 90 AGTF ਨੇ 275 ਜਿਹੜੇ ਆ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ 139 ਜਿਹੜੇ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨੇ ਦੇ ਦੌਰਾਨ ਜਿਦੇ ਵਿੱਚੋਂ ਇੱਕ AGTF ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆ ਕੋ 7 ਮੋਡਿਊਲ ਫਸਟ ਕੀਤੇ ਗਏ ਸਮੇਂ ਦੇ ਦੌਰਾਨ ਔਰ 50 테러ਰਿਸਟ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਵੈਪਨ ਦੀ ਗੱਲ ਕਰੀਏ ਤਾਂ 2 ਰਾਈਫਲ 52 ਜਿਹੜੇ ਪਿਸਟਲ ਆ ਉਹ ਸਮੇਂ ਦੇ ਦੌਰਾਨ ਲੱਭੇ ਗਏ 150 ਡਰੋਨ ਪਿਛਲੇ 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਆ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ 399 ਸਾਈਟਿੰਗ ਹੋਈਆਂ ਸੀ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਇਸੇ ਤਰ੍ਹਾਂ IMEI ਨੰਬਰ ਜਿੱਦਾਂ ਮੈਂ ਪਹਿਲਾਂ ਦੱਸਿਆ 1174 IMEI ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਗਿਆ 321 ਜਿਹੜੇ ਮੋਬਾਈਲ ਨੰਬਰ ਹਨ ਉਹਨਾਂ ਨੂੰ ਬਲੌਕ ਕੀਤਾ ਗਿਆ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟਸ ਸੀਗੇ ਜਿਹੜੀਆਂ ਉਹਨਾਂ ਨੂੰ ਬਲੈਕਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਸੋ ਤਿੰਨਾ ਫਰੰਟਸ ਦੇ ਉੱਤੇ ਡਰੱਗਸ ਦੀ ਗੱਲ ਕਰੀਏ ਆਪਾਂ ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟਸ ਦੇ ਖਿਲਾਫ ਗੱਲ ਕਰੀਏ ਤਾਂ ਪਿਛਲੇ 25 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਪਿਛਲੇ 8 ਮਹੀਨੇ ਦੇ ਦੌਰਾਨ ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਨ ਯੂ ਕੈਨ ਸੇ ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਟ੍ਰੇਸ ਕੀਤੇ ਗਏ ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 2.5 ਸਾਲ ਦਾ ਜਿਸ ਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀ ਚ ਹੋਇਆ ਹੋਵੇ ਚਾਹੇ ਪੰਜਾਬ ਚ ਹੋਇਆ ਹੋਵੇ ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ ਤੇ पंजाब पुलिस ने पिछले दो साल और छः महीने में मान जो सी एम साहब के निर्देशों के अंदर बहुत अच्छा काम किया जिसमें फोकस जो है ड्रग्स पे गैंगस्टर्स पे और टेररिस्ट पे फोकस रहा है पिछले ढाई साल में टोटल जो है ट्वेंटी नाइन थाउजेंड वन फिफ्टी टू टोटल एफ आई आर रजिस्टर की गई हैं जिसमें थर्टी नाइन थाउजेंड एट फोर्टी जो है स्मगलर उनको अरेस्ट किया गया इस में 3581 है इसमें थ्री फाइव एट वन कमर्शियल क्वान्टिटी की एफ आई आर और फाइव एट फाइव सिक्स जो है वो बड़े जो स्मगलर्स हैं जो कमर्शियल क्वान्टिटी वाले केसेज में इन्वॉल्व हैं उनको अरेस्ट किया गया रिकवरी की जब हम बात करें तो टू फाइव फोर सिक्स के जी जो है हेरोइन की रिकवरी हुई है टू फोर फाइव सेवन के जी की ओपीएम की रिकवरी हुई है और वन लैख फिफ्टीन थाउजेंड सिक्स सिक्सटी फाइव के जी की पॉपी हस की रिकवरी हुई है नाइन फिफ्टी फोर के जी की नारकोटिक पाउडर की रिकवरी हुई है फिफ्टी वन के जी आइस ड्रग की रिकवरी की गई है और जब हम इंजेक्शन टैबलेट्स मेडिकल ड्रग्स की बात करें तो फोर चार करोड़ उनतीस लाख सिक्सटी थ्री थाउजेंड सेवन एट्टी सिक्स जो है यूनिट्स इस समय के दौरान जो हमने इंसट किए हैं थर्टी करोड़ से ऊपर जो है ड्रग मनी की रिकवरी हुई है और टू थ्री सेवन एट जो पी हैं उनको इस समय के दौरान अरेस्ट किया गया है बहुत बड़ी मात्रा में ड्रग डिस्पोजल भी इस समय के दौरान हुआ है जिसमें टू नाइन फोर ज़ीरो के जो है वो हेरोइन का थ्री फाइव फोर सिक्स के जी का और एक लाख अस्सी हज़ार से ऊपर का जो है पॉपी हस की रिकवरी जो डिस्पोजल है ड्रग्स का वो पंजाब पुलिस की तरफ से किया गया है टोटल 602 हमने जो प्रॉपर्टी फोरफीचर के के केस हैं वो जो अप्रूवल मिला है कॉम्पिटेंट अथॉरिटी का जिसमें 324 करोड़ से ऊपर की जो प्रॉपर्टी है वो फोरफीट की गई है इसी तरह से ड्रग अवेयरनेस कैंपेन पे हमारा बहुत फोकस रहा है जिसमें 27299 जो है टोटल ड्रग अवेयरनेस कैम्पेन्स चलाए गए पूरे पंजाब में और जब हम एक्शन अगेंस्ट गैंगस्टर्स की बात करते हैं तो 1420 जो बड़े हार्ड कोर गैंगस्टर्स हैं उनको पंजाब पुलिस के जो ए विंग और फील्ड यूनिट्स ने अरेस्ट किया है बारह गैंगस्टर जो न्यूट्रलाइज हुए इस समय के दौरान पाँच गैंगस्टर मॉड्यूल्स बस्ट किए गए हैं और तेरह जो है वेपन इस समय के दौरान जो है वो रिकवर किए गए हैं जो इलीगल वेपन है टेररिस्ट मॉड्यूल्स की बात करें तो 45 टेररिस्ट मॉड्यूल्स बस्ट किए गए हैं जिसमें 272 टेररिस्ट जो हैं उनको अरेस्ट किया गया है 34 राइफल्स और 303 जो हैं वो पिस्टल्स रिवॉल्वर्स पंजाब पुलिस की तरफ से रिकवर किए गए हैं तो तीनों फ्रंट में ढाई साल में बहुत बड़े लेवल पे काम हुआ है और सेंसेशनल केसेस की जब हम बात करें तो हमारे जितने भी सेंसेशनल केस हैं वो विदिन ट्वेंटी फोर आवर्स और विदिन सेवेंटी टू आवर्स सारे के सारे हमारे ट्रेस हुए हैं जो आस जो किसी और स्टेट यूटी में जो क्राइम जिसका पंजाब के साथ कोई भी लिंक था वहाँ पे भी पंजाब पुलिस की तरफ से पूरी असिस्टेंस दी गई है सबको उसमें दो लोग हैं जो पंजाब पुलिस ने अरेस्ट किए हैं एक तो रोहन मसीह है और एक विशाल मसीह है और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासियाँ जो है वो मेन इसमें जो इंटरमीडिएटर है और हरविंदर रिंदा का इसमें रोल जो है भी आया है ਬਾਕੀ ਇਸਦੀ ਇਨਵੈਸਟੀਗੇਸ਼ਨ ਜੋ ਫਰਦਰ ਹੈ ਉਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਔਰ ਜੋ ਵੀ ਅਪਡੇਟ ਹੋਗੀ ਉਹਨਾਂ ਕੀ ਤਰਫੋਂ ਆਏਗਾ। ਟਾਰਗੇਟ ਕੀਆ ਥਾ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੈ ਕੁਛ ਨਹੀਂ ਹੈ। ਇਹ ਜਿਹੜਾ 8 ਤਰੀਕ ਨੂੰ ਜਿਹੜਾ ਮਾਮਲਾ ਦਰਜ ਕੀਤਾ ਸੀ ਐਸਐਸਓ ਸੀ ਨਾਮ ਦੇ ਤਾਂ ਦੋ ਬੰਦੇ ਫੜੇ ਗਏ ਇਸ ਦੀ ਆਕਾਸ਼ ਤੇ ਮਾਰਚੀ। ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਦਲੇਰੇ ਦੇ ਆਸਲਾ ਆਇਆ ਹੈ। ਇਹਦੇ 'ਚ ਕੁਝ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਂਦਾ ਤਨਵਾ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਨਾਂ ਦਾ ਆਫਸਰ ਕਿਉਂਕਿ ਹੋਇਆ ਉੱਥੇ ਹੀ ਸਾਰਾ। ਇਹਦੇ ਦੀ ਡਿਟੇਲਸ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ। ਉਹਦੇ ਵਿੱਚ ਅਰੈਸਟ ਕਰਨ 'ਚ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ। ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ। ਸਰ ਜਿਹੜੇ ਆ ਮੁੰਡੇ ਫੜੇ ਟਾਰਗੇਟ ਪਤਾ ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ ਤੋ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜੀ ਸੈਂਸਿਟਿਵ ਹੈ। ਅਸੀਂ ਉਹ ਸਾਰਾ ਕਰ ਰਹੇ ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਥੋੜੀ ਸੈਂਸਿਟਿਵ ਇਨਫ ਬਾਰ ਬੈਠੇ ਨੇ ਫੋਰਮ 'ਤੇ ਬੈਠੇ ਨੇ ਕਿ ਐਕਸਪੀਰੀਟਾ ਨਾਲ ਫੋਰਮ ਉਹਦੀ ਟੈਂਕ ਤੋਂ ਨਹੀਂ ਜੋਦੀ ਹੈ ਲੇਕਿਨ ਇਥੋਨੇ ਬੱਚਿਆਂ ਨੂੰ ਹੋਜੀ ਨਹੀਂ ਉਹ ਲੱਗਦੇ ਆਪਾਂ ਕਈ ਵਾਰੀ ਕੋਸ਼ਿਸ਼ ਕੀਤੀ ਇਹ ਕੋਈ ਨਾ ਅਸੀਂ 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 ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਨੇ ਕਿ ਦੇਖੋ ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ ਸੋ ਅਸੀਂ ਅਪੀਲ ਕਰਦੇ ਆ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹਾ ਪੈਸਿਆਂ ਵਾਸਤੇ ਕਈ ਵਾਰ ਤੋ ਦੁਬਾਰਾ ਅਪੀਲ ਕਰਦੇ ਆਂ ਕਿ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤੋ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਐਨਆਈ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਿਮੈਂਟਸ ਬਾਹਰ ਬੈਠੇ ਆ ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿਲੀਜ਼ ਦੇ ਬੱਚੇ ਉਹਨਾਂ ਨੂੰ ਇਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆ ਤੁਸੀਂ ਦੁਬਾਰਾ ਅਪੀਲ ਕਰਦੇ ਮਾਪੇ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਬੱਚਿਆਂ ਨੂੰ ਵੀ ਅਪੀਲ ਕਰਦੇ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਆਓ ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਾਂਸੀਕਵੈਂਸਿਸ ਫੇਸ ਕਰਨੇ ਪੈਂਦੇ ਹਨ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ ਆਈ ਸਰ ਤੁਸੀਂ ਕਿਹਾ ਕਿ ਆਫੀ ਰਿਕਵਰੀ ਵੀ ਹੋਈ ਹੈ ਗੈਕਸਟਰ ਲੇਕਿਨ ਹਜੇ ਕੀ ਜੇਲਾ ਤੋਂ ਕਿਤੇ ਨਾ ਕਿਤੇ ਕਿਉਂਕਿ ਸਰਹਾਰੀ ਥਾਣੇ ਤੁਸੀਂ ਗੱਲ ਕੀਤੀ ਜਿਹੜਾ ਆਪੀ ਜੀ ਹੈ ਅੱਜ ਉਸੇ ਬੰਦੇ ਦੇ ਫੜਿਆ ਗਿਆ ਕੈਨੇਡਾ ਜੇਲ੍ਹ ਦੇ ਵਿੱਚ ਆਰਓ ਫਿਲਟਰ ਦੇ ਵਿੱਚ ਮੋਬਾਈਲ ਚਾਰਜਰਸ ਆ ਲੇਕੇਜ ਜਿੱਥੇ ਬੰਦੇ ਦੇ ਖਿਲਾਫ ਹੈ ਹੁਣ ਹੋਰ ਵੀ ਕੁਝ ਰੈਗੂਲੇਟੀਵ ਤਿਆਰੀ ਦੇ ਦੇਖੋ ਇਹਦੇ ਚ ਦੇਖੋ ਇਹ ਕੋਸ਼ਿਸ਼ ਕਰਦੇ ਰਹਿੰਦੇ ਐ ਜੀ ਜਿਹੜਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ IMEI ਨੰਬਰ ਬਹੁਤ ਸਾਰੇ ਬਲੌਕ ਕੀਤੇ ਆ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਆ ਸੋ ਇਸੇ ਤਰ੍ਹਾਂ ਜੇਲਸ ਦੇ ਵਿੱਚ ਤੁਸੀਂ ਪਿੱਛੇ ਪੜਿਆ ਹੋਣਾ ਮਾਨਜੁਖ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਇਨਹਾਂਸ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਤੇ ਤਦੇ ਜੇ ਚੀਜ਼ਾਂ ਹੁੰਦੀਆਂ ਨਾ ਜਿ ਪੀ ਆਈ ਐਮ ਆਈ ਨ ਮੋਬਾਈਲ ਨੰਬਰ ਬਲੌਕ ਕਰਨੇ ਜ਼ਰੂਰੀ ਆ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਸੋ ਇਹ ਸਾਰੇ ਮੈਜਰਸ ਨੇ ਜਿਹਦੇ ਨਾਲ ਓਵਰ ਅ ਪੀਰੀਅਡ ਆਫ ਟਾਈਮ ਜੋ ਦੇਖਣ ਚਾਹਿਆ ਕਿ ਪਿਛਲੇ 25 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਾਇਆ ਨਾ ਚੀਜ਼ਾਂ ਦੇ ਉੱਤੇ ਸਰ ਵਾਰਮ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਉਹਦੇ 'ਚ ਵੀ ਕੰਮ ਚੱਲ ਰਿਹਾ ਹੈ ਕਿਉਂਕਿ ਜਿਹੜੇ ਵੀ ਜੇਲਸ ਦੇ ਮਟੇਡਾ ਦੇ ਰਿਹਾ ਨਹੀਂ ਉਹ ਸਾਰਾ ਹੀ ਚੱਲ ਰਿਹਾ ਹੈ ਜੀ ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ ਉਹਦੇ ਉੱਤੇ ਕਾਫੀ ਜਿਹਦਾ ਸੀਸੀਟੀਵੀ ਕੈਮਰਾਜ਼ ਤੇ ਹੋਰ ਸਰਵੇਲੈਂਸ ਮ ऑलरेडी चल है और और हाई कोर्ट भी समय समय कर रही है और इस होर काम गए फर्दर काफी हुए इस चीज़ सर, सर हैं तो पैसे गए थे या मिले थे नहीं अभी मुझे इसकी नॉलेज नहीं है जी क्योंकि ये हमने अरेस्ट करके इनको हैंड ओवर किया चंडीगढ़ के तो फर्दर जो इन्वेस्टिगेशन है इस ਕੋਈ ਜਿਆਦਾ ਤਾਂ ਫਿਰ ਕਿਵੇਂ ਅਸੀਂ ਦੱਸਾਂਗਾ ਆਪਣੀ ਕਾਰਵਾਈ ਕਿ ਕਰੀਏ ਨਹੀਂ ਉਹ ਉਹ ਅਜੇ ਜੀ ਉਹ ਨਾ ਜੋ ਸਬ ਜੁਡੀਸ ਮੈਟਰ ਆ ਜੇ ਤੋਂ ਅਜੇ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਉਹਦੇ ਬਾਰੇ ਆਪਾਂ ਜੇ ਸਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਤ ਸਾਹਮਣੇ ਨਹੀਂ ਆਉਣਗੇ ਕਦੀ ਨਾ ਕਦੀ ਆ ਹੀ ਜਾਣਗੇ ਜੀ ਵਕਾ ਮਿਲ ਹੀ ਜਾਏਗਾ ਸਰ ਸਰ ਪਿੱਛੇ ਸੋਸ਼ਲ ਮੀਡੀਆ ਪਰ ਕੁਝ ਪੋਸਟ ਵਾਇਰਲ ਹੋਏ ਜਿਸ ਮੇ ਜ਼ਿੰਮੇਵਾਰੀ ਬਕਾਇਦਾ ਲਈ ਗਈ ਔਰ ਇੱਕ ਨਕੋਦਰ ਨੂੰ ਕੋਈ ਹੱਥਗਾਣੇ 1986 ਮੇਂ ਹੋਦਾ ਕਿ ਉਸਨੇ ਵੀ ਕੋਈ

ਮੋਸਟਲੀ ਲਗਾਤਾਰ ਜਾਰੀ ਹੈ ਦੇਖੋ ਇਹ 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 ਜਿਹੜਾ ਇਹ ਤਿੰਨ ਸਰਵੇਲੈਂਸ ਵੀਜ ਦੇ ਨਾਲ ਡਰੋਨ ਆਉਂਦੇ ਆ ਮੈਂ ਜਦੋਂ ਕਿਹਾ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ ਫੜੇ ਨਹੀਂ ਸੀ ਜਾਂਦੇ ਹੁਣ ਆਫਲੇਟ ਦੇਖੋ ਪਿਛਲੇ ਜਿੱਦਾਂ ਮੈਂ ਦੱਸਿਆ 22 ਸਾਲਾਂ ਚ 390 ਡਰੋਨ ਜਿਹੜੇ ਹਨ ਉਹ ਫੜੇ ਗਏ ਆ ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ ਤੇ ਤਦੇ ਹੀ ਆਪਾਂ ਪ੍ਰੋਪਰ ਇੰਟਰ ਅਜੰਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ ਵਿਲੇਜ ਡਿਫੈਂਸ ਕਮੇਟੀਆਂ ਆਪਾਂ ਬਣਾਈਆਂ ਕਾਫੀ ਜ਼ਿਆਦਾ ਕਮੇਟੀਆਂ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ ਬਹੁਤ ਮਦਦ ਕਰਦੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼ ਉਹਨਾਂ ਨੂੰ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ ਜਿਦਾਂ ਫਾਜ਼ਿਲਕਾ ਜ ਆਪਾਂ ਦੇਖਿਆ ਸੀ 38 ਕਿਲੋ ਦੀ ਰਿਕਵਰੀ ਹੋਈ ਸੀ ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ ਉਹਨਾਂ 'ਚ ਬਹੁਤ ਮਦਦ ਮਿਲਦੀ ਹੈ ਸੋ ਸਮੇਂ-ਸਮੇਂ ਤੇ ਜਿਦਾਂ ਪਹਿਲਾਂ ਆ ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ ਸੋ ਹਰ ਚੀਜ਼ ਜਿਹੜੀ ਐਡੀਸ਼ਨਸ ਹੋ ਰਹੀਆਂ ਨੇ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਸਰ ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਚੰਡੀਗੜ੍ਹ ਕਾਰਨ ਕੀਤਾ ਐਕਚੁਅਲੀ ਉੱਥੇ ਅੰਮ੍ਰਿਤਸਰ ਦਾ ਇੱਕ ਪਿੰਡ ਹੈ ਉੱਥੇ ਹੀ ਨਾਲ ਸਾਰੇ ਖੇਤ ਨੇ ਉੱਥੇ ਹੁਣ ਪੁਲਿਸ ਪੰਜਾਬ ਪੁਲਿਸ ਹੌਂਦੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਹਥਿਆਰ ਜਿਹੜਾ ਆ ਕੇ ਦੇਖੋ ਕਰ ਰਿਹਾ ਤੇ ਤੇ ਮੈਂ ਕਹਿ ਰਿਹਾ ਬੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਏਡੀ ਜਲਦੀ ਆਪਾਂ ਇਸ ਚੀਜ਼ ਨੂੰ ਡਿਸਕਲੋਜ਼ जड़ा इंटरनल सिक्योरिटी के अंडर काम कर रहा है सारा इसते काम कर रहे हैं और चंडीगढ़ पुलिस के कोऑर्डिनेट कर रहे हैं प्रॉपरली ठीक है जी थैंक यू सो मच थैंक